ਸਤਿ ਸ੍ਰੀ ਅਕਾਲ ਜੀ ਸਾਰੇ ਹੀ ਦੋਸਤ ਮਿੱਤਰਾਂ ਨੂੰ। ਜਿਵੇਂ ਕਿ ਜੀ ਤੁਸੀਂ ਬੈਟਰੀਆਂ ਵਾਲੀਆਂ ਸਕੂਟਰੀਆਂ ਵੀ ਅੱਜ ਕੱਲ੍ਹ ਬਹੁਤ ਚੱਲ ਪਈਆਂ ਤੇ ਬੈਟਰੀਆਂ ਵਾਲੀਆਂ ਗੱਡੀਆਂ ਵੀ ਚੱਲ ਪਈਆਂ ਤੇ ਬੈਟਰੀਆਂ ਵਾਲੇ ਈ ਰਿਕਸ਼ੇ ਜੇ ਵੀ ਆਪਾਂ ਹਰੇਕ ਸ਼ਹਿਰ 'ਚ ਹੀ ਹੋ ਰਹੇ ਨੇ। ਤੇ ਇੱਕ ਆਪਾਂ ਤੁਹਾਨੂੰ ਅੱਜ ਬੈਟਰੀਆਂ ਵਾਲਾ ਵੱਖਰੇ ਜੇ ਢੰਗ ਦਾ ਈ ਰਿਕਸ਼ਾ ਦਿਖਾਉਂਦੇ ਆ, ਜਿਹਦੇ ਵਿੱਚ ਬਾਰਾਂ ਸਵਾਰੀਆਂ ਬਹਿ ਜਾਂਦੀਆਂ ਨੇ। ਤੁਸੀਂ ਹਿਸਾਬ ਲਾ ਲਓ, ਬਾਰਾਂ ਸਵਾਰੀਆਂ ਤਾਂ ਵੱਡੀ ਜਿਹੜੀ ਬਲੈਰੋ ਆਉਂਦੀ ਸੀ ਨੌ ਨੌ ਸੀਟਰ ਸੀ, ਉਹ ਵੀ ਉਹ 'ਚ ਨੌ ਬਹਿੰਦੀਆਂ ਨੇ, ਇਹ 'ਚ ਬਾਰਾਂ ਬਹਿੰਦੀਆਂ ਨੇ ਸਿੱਧੀਆਂ। ਵੀਡੀਓ ਮਾੜੀ ਜਿਹੀ ਦੱਬ ਕੇ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਆਪਣਾ Pita Ratia ਸਬਸਕ੍ਰਾਈਬ ਕਰ ਲਓ, YouTube, Facebook, Instagram ਤੇ ਦੱਬ ਕੇ ਜੀ ਸ਼ੇਅਰ ਕਰ ਦਿਓ ਵੀਡੀਓ ਜੇ ਚੰਗੀ ਲੱਗੀ ਤਾਂ ਜੀ। ਆਹ ਦੇਖੋ ਜੀ, ਇਹ ਹੈ ਈ ਰਿਕਸ਼ਾ ਬੈਟਰੀਆਂ ਵਾਲਾ। ਇਹ ਵੀ ਇਹ ਥੋੜਾ ਜਿਹਾ ਵੱਡਾ ਆ ਗਿਆ, ਅਲਾਏ ਲੂਏ ਵੀ ਪਾਏ ਹੋਏ ਨੇ ਇਹਦੇ ਤੇ ਛੋਟੇ ਛੋਟੇ ਟਾਇਰ ਨੇ ਤੇ ਇਹ 'ਚ ਬਾਰਾਂ ਸਵਾਰੀਆਂ ਬਹਿੰਦੀਆਂ ਨੇ। ਇਹਦੇ ਤਿੰਨ ਤਿੰਨ ਨੇ ਜੀ ਆਹ ਸੀਟਾਂ, ਚਾਰ ਚਾਰ ਸੀਟਾਂ ਨੇ, ਤਿੰਨ ਸਵਾਰੀਆਂ ਬਹਿੰਦੀਆਂ ਨੇ ਇੱਕ ਸੀਟ ਤੇ। ਆਹ ਦੇਖੋ, ਸਵਾਰੀਆਂ ਆ ਗਈਆਂ ਬਾਈ ਕੋਲੇ ਤੇ ਬੈਠ ਬਾਰਾਂ ਜਾਂਦੀਆਂ ਨੇ। ਬੈਟਰੀਆਂ ਤੇ ਇਹ ਚੱਲਦਾ ਤੇ ਉਤਲੇ ਛੱਤ ਤੇ ਇਹਦੇ ਲਾਇਆ ਹੋਇਆ ਸੋਲਰ ਸਿਸਟਮ ਜਾਂ ਆਟੋਮੈਟਿਕ ਹੀ ਚਾਰਜ ਹੋ ਜਾਂਦਾ ਜਦੋਂ ਧੁੱਪ ਹੁੰਦੀ ਹੈ। ਤੇ ਚਲੋ ਅੱਜ ਤਾਂ ਮੀਂਹ ਵਾਲਾ ਮੌਸਮ ਹੈ ਥੋੜਾ ਜਿਹਾ, ਤਾਂ ਕਰਕੇ ਦਿੱਕਤ ਹੈ। ਹੁਣ ਦੇਖੋ ਬਾਈ ਚਾਲੂ ਕਰੂਗਾ ਇਹਨੂੰ, ਦਿਖਾਵਾਂਗੇ ਤੁਹਾਨੂੰ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਕਰੋ। ਆਹ ਦੇਖੋ ਜੀ, ਨਾ ਕੋਈ ਖੜਕਾ ਨਾ ਦੜਕਾ। ਲੌਕ ਖੋਲਦਾ, ਲੌਕ ਲੱਗਿਆ ਹੋਇਆ ਸੀ ਤੇ ਹੈਂਡ ਬ੍ਰੇਕ ਵੀ ਲੱਗਦੇ ਨੇ ਮਗਰ ਵਿਚਾਲੇ ਤੇ ਬੈਕ ਗੇਅਰ ਵੀ ਪੈਂਦਾ। ਚੱਕਦਾ ਬਾਈ ਨੇ ਤੇ ਕੋਈ ਖੜਕਾ ਨਹੀਂ, ਕੋਈ ਦੜਕਾ ਨਹੀਂ। ਤੇ ਮੂਹਰਲਾ ਪਾਸਾ ਵੀ ਦਿਖਾਉਂਦੇ ਆ ਤੁਹਾਨੂੰ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜਰੂਰ। ਆਹ ਦੇਖੋ ਜੀ, ਇੱਕ ਆ ਰਿਹਾ ਉਸੇ ਨਾਲ ਦਾ, ਦਿਖਾਉਂਦੇ ਆ ਤੁਹਾਨੂੰ। ਇਹ ਉਦੋਂ ਛੋਟਾ ਹੈ ਥੋੜਾ ਜਿਹਾ। ਆਹ ਦੇਖੋ, ਇਹ ਉਦੋਂ ਛੋਟਾ ਹੈ। ਇਹਦੇ ਤਿੰਨ ਸੀਟਾਂ ਹੀ ਨੇ ਕੁੱਲ। ਘੈਂਟ ਜੁਗਾੜ ਹੈ, ਇਹ ਵੀ ਸੋਹਣਾ ਲੱਗਦਾ। ਇਹ ਛੋਟਾ ਹੈ। ਦੇਖੋ, ਐ ਮੂਹਰਲੇ ਪਾਸੋਂ ਹੈ, ਪੂਰਾ ਘੈਂਟ ਜੁਗਾੜ ਹੈ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।